ਭੂਤ ਹੁਣ ਇਸ ਦੁਨੀਆ ਦੇ ਵਿੱਚ ਹੈਗੇ ਨੇ, ਕਿਸੇ ਨੂੰ ਦਿਖਦੇ ਨੇ ਜਾਂ ਫਿਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਅੱਜ ਅਸੀਂ ਜਾਣਾਂਗੇ। ਮਦਨ ਲਾਲ ਜੀ, ਅੱਜ ਅਸੀਂ ਗੱਲ ਕਰਾਂਗੇ ਭੂਤਾਂ ਤੇ।
ਹਾਂਜੀ।
ਤੁਸੀਂ ਸ਼ਮਸ਼ਾਨ ਘਾਟ 'ਚ ਵੈਸੇ ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ?
ਭੂਤ ਹੈ ਜ਼ਰੂਰ। ਸਭ ਤੋਂ ਵੱਡਾ ਭੂਤ ਸਾਡਾ ਮਨ।
ਅੱਛਾ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ, ਉਸ ਤੋਂ ਥੋੜਾ ਦੂਰ ਰਹਿੰਦੇ ਆ। ਤੇ ਦੂਰ
ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਜਗ੍ਹਾ ਤੇ ਜਿੱਥੇ ਵੀ ਜਗ੍ਹਾ ਮਿਲ ਜੇ, ਜਿੱਥੇ ਕਿਸੇ ਨੂੰ ਆਪਾਂ ਹੁਣ ਜਿਵੇਂ ਆਹੀ ਜਗ੍ਹਾ ਕੋਈ ਵੀ ਆ, ਆਪਾਂ ਮੰਨਦੇ ਆ ਉਹਦੇ ਆਰਜਾ ਖਤਮ ਹੋ ਗਈ, ਉਹ ਤਾਂ ਚਲੇ ਗਏ, ਜਾਮਾ ਮਿਲ ਗਿਆ, ਆਪਾਂ ਇੱਥੇ ਬਹਿ ਨਾ, ਜਾਂ ਤੂੰ ਮੈਂ ਨਿਕਲਿਆ ਤੇਰੇ 'ਚ ਵੜ ਗਏ, ਖਾਣ ਪੀਣ ਨਿਕਲ ਗਿਆ, ਟਾਈਮ ਪਾਸ ਹੋ ਗਿਆ।
ਹੂੰ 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 ਹੂੰ
ਜਦੋਂ ਆਰਜਾ ਖਤਮ ਹੋ ਗਈ, ਜਦ ਜਾਮਾ ਮਿਲ ਗਿਆ, ਫਿਰ ਭੂਤ ਖਤਮ।
ਹੂੰ
ਇਹ ਚੀਜ਼ ਹੈ ਵੀ ਭੂਤ ਹੈ ਜ਼ਰੂਰ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਭੂਤ ਪ੍ਰੇਤ ਸਭ ਹੈ।
ਹੂੰ ਕਿਤੇ ਐ ਤਾਂ ਨਹੀਂ ਕੋਈ ਪੀਤੀ ਖਾਧੀ 'ਚ ਦੇਖ ਲਿਆ ਹੋਵੇ?
ਨਾ ਨਾ, ਹੁਣ ਵੀ ਜੇ ਤੁਸੀਂ ਕਹੋ ਨਾ, ਉਹ ਬੰਦਾ ਜਿਉਂਦਾ ਜਾਗਦਾ, ਸ਼ਾਇਦ ਜੇ ਇੱਥੇ ਨਾ ਹੋਇਆ, ਕੈਨੇਡਾ ਗਿਆ ਹੋਇਆ, ਜਦੋਂ ਆ ਗਿਆ ਮੈਂ ਤੁਹਾਨੂੰ ਮਿਲਾ ਦੂੰ।
ਹੂੰ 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 ਅੱਜ ਅਸੀਂ ਇਸ ਪੋਡਕਾਸਟ ਦੇ ਵਿੱਚ ਗੱਲ ਕਰਾਂਗੇ ਭੂਤਾਂ ਤੇ, ਕਿ ਵਾਕਈ ਭੂਤ ਹੁਣ ਇਸ ਦੁਨੀਆ ਦੇ ਵਿੱਚ ਹੈਗੇ ਨੇ, ਕਿਸੇ ਨੂੰ ਦਿਖਦੇ ਨੇ ਜਾਂ ਫਿਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਅੱਜ ਅਸੀਂ ਜਾਣਾਂਗੇ। ਤਾਂ ਇਸ ਵਕਤ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਹਾਂ, ਤਾਂ ਮੇਰੇ ਇੱਧਰ ਪਾਸੇ ਸੀਵਿਆਂ ਨੇ ਤੇ ਇੱਧਰ ਪਾਸੇ ਜਿਹੜੀਆਂ ਲੱਕੜਾਂ ਨੇ ਉਹ ਪਈਆਂ ਹੋਈਆਂ ਨੇ, ਤੇ ਬਿਲਕੁਲ ਅਸੀਂ ਸੀਵਿਆਂ ਦੇ ਵਿੱਚ ਹਾਂ। ਤੇ ਅੱਜ ਅਸੀਂ ਇਸ ਪੋਡਕਾਸਟ ਨੂੰ ਖਾਸ ਉਹਨਾਂ ਕੋਲ ਜਾ ਕੇ ਕਰਨ ਦੇ ਇੱਛੁਕ ਹੋਏ ਕਿ ਜੋ 24 ਘੰਟੇ ਸ਼ਮਸ਼ਾਨ ਘਾਟ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਮਦਨ ਲਾਲ ਜੀ, ਜੋ 40-45 ਸਾਲ ਤੋਂ ਸ਼ਮਸ਼ਾਨ ਘਾਟ ਦੇ ਵਿੱਚ ਇਹ ਸੇਵਾ ਨਿਭਾ ਰਹੇ ਨੇ, ਤੇ ਅੱਜ ਉਹਨਾਂ ਤੋਂ ਜਾਣਾਂਗੇ ਕਿ ਵਾਕਈ ਭੂਤ ਹੈਗੇ ਨੇ ਕਿ ਨਹੀਂ, ਜੇਕਰ ਹੈਗੇ ਨੇ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਨੂੰ ਕਦੇ ਨਜ਼ਰ ਆਏ। ਮਦਨ ਲਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ 'ਚ।
ਹੋਰ ਚੱਲੇ।
ਮਦਨ ਲਾਲ ਜੀ, ਅੱਜ ਅਸੀਂ ਗੱਲ ਕਰਾਂਗੇ ਭੂਤਾਂ ਤੇ।
ਹਾਂਜੀ।
ਤੁਸੀਂ ਸ਼ਮਸ਼ਾਨ ਘਾਟ 'ਚ ਵੈਸੇ ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ?
ਬੰਦਾ ਵੈਸੇ ਤਾਂ 45-50 ਸਾਲ ਹੀ ਹੋ ਗਏ ਚੱਲੇ। ਬਾਕੀ ਇੱਕ ਗੱਲ ਆ ਵੀ ਮੈਂ ਕਦੇ ਭੂਤ ਸ਼ਮਸ਼ਾਨ ਘਾਟ 'ਚ ਨਹੀਂ ਦੇਖਿਆ।
ਹੂੰ ਹੂੰ ਹੂੰ
ਭੂਤ ਹੈ ਜ਼ਰੂਰ, ਸਭ ਤੋਂ ਵੱਡਾ ਭੂਤ ਸਾਡਾ ਮਨ। ਬਾਕੀ ਜਿਹੜੀ ਮੈਂ ਅੱਖੀਂ ਦੇਖੀ ਗੱਲ ਆ ਭੂਤਾਂ ਦੇ ਬਾਰੇ 'ਚ, ਵੀ ਸਾਡੇ ਲਾਈਨ ਤੋਂ ਪਾਰ ਜ਼ਮੀਨ ਸੀ, ਸਾਨੂੰ ਕੱਸੀ ਦਾ ਪਾਣੀ ਪੈਂਦਾ ਸੀ ਸੂਏ ਦਾ।
ਹੂੰ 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 ਜੀ।
ਉਹ ਸੂਏ ਦਾ ਪਾਣੀ ਮੈਂ ਲਾਉਂਦਾ ਸੀ ਕਣਕ ਨੂੰ।
ਹੂੰ
ਉਹ ਮੈਂ ਖਾਲ 'ਤੇ ਗੇੜਾ ਮਾਰਨ ਗਿਆ ਤਾਂ ਉਹ ਪਰਲੇ ਪਾਸੇ ਸੂਏ ਦੇ ਵਿਚਾਲੇ ਪਾਣੀ ਚੱਲਦਾ।
ਹੂੰ ਜੀ।
ਮੈਂ ਜਦ ਉਹ ਉੱਥੇ ਗਿਆ ਤਾਂ ਉੱਥੇ ਢੋਲਕੀਆਂ ਛੈਣੇ ਦੀ ਆਵਾਜ਼ ਆਈ।
ਢੋਲਕੀਆਂ ਛੈਣੇ ਦੇ।
ਹਾਂ, ਉਹ ਮੈਂ ਸਰਵਾੜ ਜਿਹਦੇ ਵਿੱਚ ਦੀ ਲੰਘ ਕੇ ਸੜਕੜੇ ਦੇ ਉਹ ਪਰਲੀ 'ਤੇ ਚਲੇ ਗਿਆ।
ਹੂੰ ਹੂੰ ਹੂੰ
ਦੇਖਿਆ ਬਹੁਤ ਵਧੀਆ ਜਨਾਨੀਆਂ ਕੀ ਬੰਦੇ, ਢੋਲਕੀਆਂ ਛੈਣੇ।
ਹੂੰ
ਉਹ ਕਹਿੰਦੇ ਆ ਵਿਆਹ ਜੀ ਇਹਦਾ ਵਿਆਹ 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 ਵਿਊ ਕਰਦੇ ਰਹੇ, ਆਪਦਾ ਨੱਚਦੇ ਟੱਪਦੇ ਸੀ, ਗਾਉਂਦੇ ਸੀ।
ਹੂੰ ਜੀ।
ਬਾਅਦ 'ਚ ਕਹਿੰਦੇ ਬਹਿ ਜਾਓ ਵੀ ਲਾਈਨਾਂ 'ਚ, ਪੰਗਤਾਂ 'ਚ ਬਹਿ ਜਾਓ।
ਹੂੰ
ਪੰਗਤਾਂ 'ਚ ਬਹਿ ਜਾਓ, ਖਾਣਾ ਖਾਓ।
ਹੂੰ।
ਉਹ ਖਾਣਾ ਵਰਤਾਉਣ ਲੱਗ ਗਏ।
ਜੀ।
ਉਹ ਮੈਂ ਇਕੱਲਾ ਉਰਲੇ ਪਾਸੇ ਸੀ ਪਾਣੀ ਤੋਂ।
ਹੂੰ।
ਉਹ ਇੱਕ ਕਹਿੰਦਾ, ਉਹ ਯਾਰ ਇੱਕ ਭਗਤ ਉਧਰ ਵੀ ਬੈਠਾ, ਉਹਨੂੰ ਵੀ ਰੋਟੀ ਦਿਓ।
ਹੂੰ, ਤੁਹਾਨੂੰ ਕਿਹਾ?
ਹਾਂ।
ਹੂੰ।
ਉਹ ਜਾਂ ਉਹਨੇ ਕਿਹਾ ਉਧਰ ਵੀ ਬੈਠਾ, ਉਹਨੂੰ ਵੀ ਦਿਓ।
ਹੂੰ।
ਮੈਂ ਉੱਥੋਂ ਪਿੱਛੇ ਨੂੰ, ਹਾਲਾਂਕਿ ਮੇਰੇ ਕੋਲ ਲਾਲਟਨ ਸੀ, ਗਲਾਸੀ ਸੀ, ਕਹੀ ਸੀ, ਮੈਂ ਉੱਥੋਂ ਹੀ ਪਿੱਛੇ ਮੁੜਿਆ।
ਹੂੰ। ਹੂੰ।
ਉਦੋਂ ਪਿੱਛੇ ਮੁੜਿਆ, ਮੇਰੇ ਨਾਲ ਦਾ ਜਿਹੜਾ ਸੀ ਉਹ ਲੱਗਦਾ ਤਾਂ ਮੇਰੇ ਚਾਚਿਆਂ ਦੇ ਥਾਂ ਹੀ ਸੀਗਾ, ਜ਼ਿਮੀਂਦਾਰ ਸੀ, ਜਿਹਦੇ ਜ਼ਮੀਨ ਸੀ।
ਹੂੰ।
ਉਹ ਕਹਿੰਦਾ ਹਾਂ ਮਾਰਿਆ ਕਿਹੜਾ? ਮੈਂ ਨਹੀਂ, ਮੈਂ ਤਾਂ ਅਗਾਂਹ ਪਹੁੰਚੇ ਹੀ ਨਹੀਂ।
ਹੂੰ।
ਕਹਿੰਦਾ ਕਿੱਥੇ ਰਿਹਾ? ਮੈਂ ਤਾਂ ਫਲਾਨੇ ਦੇ ਖੂਹ ਦੇ ਬਰਾਬਰ, ਮੈਂ ਉਹਦੇ ਨਾਚ ਗਾਣੇ ਹੁੰਦੇ ਸੀ, ਮੈਂ ਉਹੀ ਦੇਖਦਾ ਰਿਹਾ।
ਹੂੰ। ਹੂੰ। ਅੱਛਾ।
ਕਹਿੰਦਾ ਅੱਛਾ ਫੇਰ? ਮੈਂ ਕਿਹਾ, ਚਾਚਾ ਬਹੁਤ ਵਧੀਆ ਜਨਾਨੀਆਂ ਸੀ ਜਿਹੜੇ ਨੱਚਦੀਆਂ ਸੀ, ਬੰਦੇ ਦੇ ਵਿਆਹ ਹੁੰਦੇ ਸੀ, ਭੈਣ ਲੱਡੂ ਜਲੇਬੀਆਂ ਚੱਲਦੇ ਸੀ।
ਹੂੰ। ਜੀ।
ਤੇ ਕਹਿੰਦਾ ਅੱਛਾ ਚੱਲ ਠੀਕ ਆ, ਕਹਿੰਦਾ ਕਰ। ਉਹ ਮੈਂ ਪਾਣੀ ਲਾਉਣ ਲੱਗ ਗਿਆ। ਉਹ ਗਾਂਹ ਤੋਂ ਮੈਨੂੰ ਕਹਿੰਦਾ ਤੈਨੂੰ ਨਹੀਂ ਭੇਜਣਾ ਉੱਥੇ ਖਾਲੇ ਤੇ।
ਹੂੰ।
ਤੇ ਦੂਏ ਦਿਨ ਫੇਰ ਨੂੰ ਦੱਸਿਆ ਵੀ ਉਹ ਬੰਦੇ ਜਨਾਨੀਆਂ ਨਹੀਂ ਸੀ, ਉਹ ਭੂਤਾਂ ਸੀ।
ਭੂਤ ਨੱਚਦੇ ਸੀ ਉੱਥੇ?
ਭੂਤ।
ਅੱਛਾ।
ਭੂਤ ਕਿਹੜੇ ਸੀ? ਜਿਵੇਂ ਜਿਨ੍ਹਾਂ ਦੀ ਆਰਜਾ ਨਹੀਂ ਖਤਮ ਹੋਈ ਹੁੰਦੀ, ਉਹ ਉਸ ਟਾਈਮ ਹੁਣ ਵੀ ਹੈ, ਇਹ ਨਹੀਂ ਗੱਲ ਵੀ ਉਦੋਂ ਹੀ ਸੀ।
ਹੂੰ। ਹੂੰ। ਹੂੰ।
ਜਿਹਦੀ ਆਰਜਾ ਨਹੀਂ ਖਤਮ ਹੁੰਦੀ ਉਹ ਕਿਤੇ ਨਾ ਕਿਤੇ ਆਪਦਾ ਟਿਕਾਣਾ ਭਾਲਦੇ ਆ।
ਹੂੰ। ਅੱਛਾ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਭੂਤ ਹੁੰਦੇ ਆ ਵੈਸੇ?
ਭੂਤ ਹੈ ਜ਼ਰੂਰ, ਪਰ ਜਿੱਥੇ ਬਾਣੀ ਦਾ ਜ਼ਿਆਦਾ ਪ੍ਰਚਾਰ ਆ ਉਸ ਤੋਂ ਥੋੜ੍ਹਾ ਦੂਰ ਰਹਿੰਦੇ ਆ।
ਹੂੰ। ਹੂੰ।
ਕਿ ਦੂਰ
ਕਿਹੜੀਆਂ ਜਗ੍ਹਾਵਾਂ ਤੇ ਰਹਿੰਦੇ ਨੇ ਭੂਤ ਜ਼ਿਆਦਾਤਰ?
ਜਗ੍ਹਾ 'ਤੇ ਜਿੱਥੇ ਵੀ ਜਗ੍ਹਾ ਮਿਲ ਜੇ, ਜਿੱਥੇ ਕਿਸੇ ਨੂੰ ਆਪਾਂ ਹੁਣ ਜਿਵੇਂ ਆਹੀ ਜਗ੍ਹਾ ਕੋਈ ਵੀ ਆ, ਆਪਾਂ ਮੰਨਦੇ ਹਾਂ ਉਹਦੀ ਆਰਜਾ ਖਤਮ ਹੋ ਗਈ, ਉਹ ਤਾਂ ਚਲੇ ਗਏ, ਜਾਮਾ ਮਿਲ ਗਿਆ, ਆਪਾਂ ਇੱਥੇ ਬਹਿ ਜਾਣਾ, ਇੱਥੇ ਆਪਾਂ ਨੂੰ ਖਾਣ ਪੀਣ ਮਿਲੀ ਜਾਣਾ, ਜਾਂ ਤੂੰ ਮੈਂ ਨਿਕਲਿਆ ਤੇਰੇ 'ਚ ਵੜ ਗਏ, ਖਾਣ ਪੀਣ ਨਿਕਲ ਗਿਆ, ਟਾਈਮ ਪਾਸ ਹੋ ਗਿਆ।
ਹੂੰ। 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 ਹੂੰ।
ਜਦੋਂ ਆਰਜਾ ਖਤਮ ਹੋ ਗਈ, ਜਦ ਜਾਮਾ ਮਿਲ ਗਿਆ, ਫਿਰ ਭੂਤ ਖਤਮ।
ਹੂੰ।
ਇਹ ਚੀਜ਼ ਹੈ ਵੀ ਭੂਤ ਹੈ ਜ਼ਰੂਰ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਭੂਤ ਪ੍ਰੇਤ ਸਭ ਹੈ।
ਹੂੰ। ਤੁਸੀਂ ਭੂਤਾਂ ਦਾ ਵਿਆਹ ਵੀ ਦੇਖਿਆ ਇਹਦਾ ਮਤਲਬ?
ਵਿਆਹ ਦੇਖਿਆ।
ਹੂੰ। ਕਿਤੇ ਐ ਤਾਂ ਨਹੀਂ ਕੋਈ ਪੀਤੀ ਖਾਧੀ ਚ ਦੇਖ ਲਿਆ ਹੋਵੇ?
ਨਾ ਨਾ,
ਹੂੰ।
ਹੁਣ ਵੀ ਜੇ ਤੁਸੀਂ ਕਹੋ ਨਾ, ਉਹ ਬੰਦਾ ਜਿਉਂਦਾ ਜਾਗਦਾ, ਸ਼ਾਇਦ ਜੇ ਇੱਥੇ ਨਾ ਹੋਇਆ, ਕੈਨੇਡਾ ਗਿਆ ਹੋਇਆ, ਜਦੋਂ ਆ ਗਿਆ ਮੈਂ ਤੁਹਾਨੂੰ ਮਿਲਾ ਦੂੰ।
ਹੂੰ। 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 ਅੱਛਾ, ਕਿਵੇਂ ਦੇ ਦੇਖਦੇ ਕਿਵੇਂ ਸੀ, ਕਿਵੇਂ ਦੇ ਸੀਗੇ ਉਹ, ਕਿਸ ਤਰ੍ਹਾਂ ਦੇ ਸੀਗੇ?
ਜਿਵੇਂ ਆਪਣੇ ਤੂੰ ਹੈ ਜਾਂ ਮੈਂ ਆ, ਇਸ ਤਰ੍ਹਾਂ ਜਨਾਨੀਆਂ ਸੋਹਣੀਆਂ ਸੁਨੱਖੀਆਂ, ਉਹ ਐਡੀ ਐਡੀ ਉੱਚੀ ਪੰਧੀ ਆ, ਥੱਲੇ ਉਹ ਰਾਹ 'ਚ ਨੱਚਦੇ ਆ।
ਹੂੰ। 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 ਹੂੰ।
ਉਹ ਮੈਂ ਦੂਏ ਪਾਸੇ ਪੰਧੇ ਬੈਠਾ, ਮੈਨੂੰ ਪੈਰ ਥੋੜ੍ਹਾ ਦਿਖਣੇ ਆ।
ਹੂੰ। ਕਿੰਨੇ ਕੇ ਭੂਤ ਸੀਗੇ ਉਦੋਂ ਨੱਚਦੇ ਹੋਏ?
ਉਹ ਘੱਟ ਤੋਂ ਘੱਟ 35-40 ਹੋਣੇ ਆ।
ਅੱਛਾ।
ਭੂਤਨੀਆਂ, ਉਹ ਜਨਾਨੀਆਂ ਸੀ ਯਾਰ, ਬਹੁਤ ਸੋਹਣੀਆਂ ਸੁਨੱਖੀਆਂ,
ਹੂੰ। ਇਨਸਾਨਾਂ ਵਾਂਗੂ ਹੀ ਸੀਗੇ ਸਾਰੇ?
ਇਨਸਾਨਾਂ ਵਾਂਗੂ, ਉੱਤੋਂ ਇਨਸਾਨਾਂ ਵਾਂਗੂ ਸੀ।
ਹੂੰ। ਹੂੰ।
ਹੁਣ ਪੈਰਾਂ ਕੰਨੀਓਂ ਪਤਾ ਲੱਗ ਜਾਂਦਾ ਵੀ ਪੁੱਠੇ ਪੈਰ ਹੁੰਦੇ ਆ।
ਹੂੰ।
ਹੁਣ ਜੇ ਆਪਾਂ ਨੂੰ ਪੈਰ ਹੀ ਨਹੀਂ ਤੇ ਆਪਾਂ ਕੀ ਕਹਾਂਗੇ ਵੀ ਪੁੱਠੇ ਪੈਰ ਆ।
ਹੂੰ।
ਅੱਛਾ, ਕੋਈ ਬੋਡੀ ਢਾਂਚੇ ਦੇ ਵਿੱਚ ਵੀ ਅਲੱਗ ਸੀਗਾ, ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਢਾਂਚਾ ਕਿਵੇਂ ਸੀ?
ਨਹੀਂ, ਢਾਂਚਾ ਤਾਂ ਜਦੋਂ ਉਹ ਆਪਦਾ ਵੇਸ ਬਦਲਦੀ ਆ, ਇਹ ਜਿਹੜੀ ਜਨਾਨੀ ਵੇਸ ਜਦੋਂ ਆਉਂਦੀ ਆ ਨਾ, ਕੋਈ ਵੀ ਭੂਤ ਆ, ਜਦੋਂ ਜਨਾਨੀ ਵੇਸ 'ਚ ਆਉਂਦੀ ਆ ਉਦੋਂ ਜਨਾਨੀ ਦੀ ਤਰ੍ਹਾਂ ਹੀ ਹੁੰਦੀ ਆ।
ਹੂੰ ਹੂੰ ਹੂੰ
ਜਦੋਂ ਆਪਦਾ ਵੇਸ 24 ਘੰਟੇ ਵਿੱਚ ਇਹਨੇ ਇੱਕ ਵੇਲਾ ਆਪਦਾ ਵੇਸ ਧਾਰਨਾ, ਉਸ ਵੇਲੇ ਆ ਦੁੱਧੀਆਂ ਦੀਆਂ ਪਿੱਛੇ ਨੂੰ, ਦੰਦ ਬੜੇ ਬੜੇ, ਹੱਥ ਬੜੇ ਬੜੇ, ਪੈਰ ਪੁੱਠੇ।
ਹੂੰ ਹੂੰ ਹੂੰ। ਉਹ ਚੀਜ਼ਾਂ ਤੁਸੀਂ ਦੇਖੀਆਂ ਨੇ?
ਹਾਂ।
ਹੂੰ। ਅੱਛਾ, ਪਹਿਲਾਂ ਦੇ ਜ਼ਮਾਨੇ ਦੇ ਵਿੱਚ ਐ ਹੁੰਦਾ ਸ਼ਮਸ਼ਾਨ ਘਾਟ ਦੇ ਵਿੱਚ ਜਨਾਨੀਆਂ ਨਹੀਂ ਜਾਣਗੀਆਂ ਤੇ ਜੇ ਸੁਰਖੀ ਬਿੰਦੀ ਲਾ ਕੇ ਜਾਓਗੇ ਤੁਹਾਨੂੰ ਭੂਤ ਚਿੰਬੜ ਜਾਊਗਾ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਅਸੀਂ ਦੇਖਦੇ ਹਾਂ ਕਿ ਜਨਾਨੀਆਂ ਜਿਹੜੀਆਂ ਸ਼ਮਸ਼ਾਨ ਘਾਟ ਤੱਕ ਆਉਂਦੀਆਂ, ਸੰਸਕਾਰ ਤੱਕ ਵੀ ਰਹਿੰਦੀਆਂ ਨੇ।
ਹਾਂ,
ਪਹਿਲਾਂ ਅਜਿਹਾ ਕਿਉਂ ਹੁੰਦਾ ਸੀ?
ਪਹਿਲਾਂ ਇਹ ਸੀ, ਉਹ ਪਰੰਪਰਾ ਸੀ, ਉਹ ਸਾਡੇ ਪਿੰਡਾਂ ਦੇ ਲੋਕਾਂ ਦੀ ਪਰੰਪਰਾ ਸੀ ਵੀ ਜਨਾਨੀ ਜਿਵੇਂ ਉਹ ਹੱਦ ਆ, ਉੱਥੇ ਆਪਾਂ ਘੜਾ ਭੰਨ ਕੇ ਉਹ 10 ਕਦਮਾਂ 20 ਕਦਮਾਂ ਪਿੱਛੇ ਘੜਾ ਭੰਨਦਾ, ਜਨਾਨੀਆਂ ਉੱਥੇ ਬਹਿ ਜਾਣਾ, ਉਹ ਗਾਂਹ ਨਹੀਂ ਸੀ ਆਉਂਦੀਆਂ,
ਹੂੰ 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 ਹੂੰ
ਗਾਂਹ ਬੰਦੇ ਹੀ ਆਉਂਦੇ ਸੀ।
ਹੂੰ
ਸੰਸਕਾਰ ਕਰਕੇ ਜਦੋਂ ਇੱਥੇ ਉਹ ਆਪਾਂ ਚਿਖਾ ਨੂੰ ਅਗਨੀ ਦੇਤੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਚਿਖਾ ਅਗਨੀ ਦੇਤੀ, ਉਹਨਾਂ ਉੱਥੇ ਹੱਥ ਮੂੰਹ ਧੋ ਕੇ ਵਾਪਸ ਚਲੇ ਜਾਣਾ ਤੇ ਬੰਦਿਆਂ ਨੇ ਬਾਅਦ ਚ ਜਾਣਾ।
ਹੂੰ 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 ਹੂੰ। ਉਦੋਂ ਭੂਤ ਚਿੰਬੜਦੇ ਸੀ ਉਹਨਾਂ ਨੂੰ, ਸੁਰਖੀ ਬਿੰਦੇ ਵਾਲੇ ਨੂੰ?
ਕੁਛ ਨਹੀਂ ਸੀ ਚਿੰਬੜਦਾ,
ਹੂੰ
ਕੁਛ ਨਹੀਂ ਸੀ ਚਿੰਬੜਦਾ।
ਹੂੰ
ਸਿਰਫ ਇੱਕ ਆਪਣਾ ਮਨ ਹੀ ਭੂਤ ਆ, ਚਾਹੇ ਤੇਰੇ ਘਰ ਦਾ ਚਾਹੇ ਬਾਹਰ ਦਾ।
ਹੂੰ ਹੂੰ ਹੂੰ
ਜਦੋਂ ਤੇਰੇ ਮਨ ਦੇ ਵਿੱਚ ਇਹ ਆ ਗਿਆ ਵੀ ਆਹ ਬੰਦਾ ਯਾਰ ਮਨ 'ਚ, ਉਹ ਰਾਤ ਨੂੰ ਉਹਦੀ ਸ਼ਕਲ ਹੀ ਤੇਰੇ ਅੰਦਰੋਂ ਪ੍ਰਗਟ ਹੋ ਜਾਣੀ ਆ।
ਹੂੰ ਹੂੰ ਹੂੰ
ਤੂੰ ਕਹਿਣਾ ਮੈਂ ਉਹ ਦੇਖਿਆ, ਭੂਤ ਬਾਤ ਕੋਈ ਨਹੀਂ।
ਹੂੰ। ਪਰ ਤੁਸੀਂ ਹੁਣੇ ਕਹਿ ਰਹੇ ਸੀ ਕਿ ਵੀ ਭੂਤ ਅਸੀਂ ਦੇਖਿਆ ਸੀ, ਵਿਆਹ ਵੀ ਦੇਖਿਆ ਹੈ।
ਫਿਰ ਭੂਤ ਹੈਗੇ, ਭੂਤ ਉਹ ਨੇ ਜਿਨ੍ਹਾਂ ਦੀ ਆਰਜਾ ਨਹੀਂ ਖਤਮ ਹੁੰਦੀ, ਕਿਉਂਕਿ ਜਦੋਂ ਆਰਜਾ ਖਤਮ ਹੋ ਗਈ ਫਿਰ ਤਾਂ ਉਹਨੇ ਰਹਿਣਾ ਹੀ ਨਹੀਂ, ਉਹਨੂੰ ਜਾਮਾ ਮਿਲ ਜਾਣਾ, ਕਿਸੇ ਵੀ ਕਿਸਮ ਦਾ ਜਾਮਾ ਉਹਨੂੰ ਮਿਲ ਜਾਂਦਾ।
ਹੂੰ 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 ਹੂੰ। ਪਰ ਕਹਿੰਦੇ ਵੀ ਜਦੋਂ ਭੋਗ ਵਗੈਰਾ ਹੁੰਦਾ ਹੈ, ਉਹਨਾਂ ਨੂੰ ਅੰਤਿਮ ਅਰਦਾਸ ਕੀਤੀ ਜਾਂਦੀ ਹੈ, ਉਦੋਂ ਉਹਨਾਂ ਨੂੰ ਅੰਤਿਮ ਜਿਹੜੀ ਸ਼ਾਂਤੀ ਮਿਲ ਜਾਂਦੀ ਹੈ, ਉਹ ਸਵਰਗਾਂ ਨੂੰ ਚਲੇ ਜਾਂਦੇ ਆ।
ਉਹ ਤਾਂ ਅਸੀਂ ਆਪਦੇ ਬੰਨਿਓ ਕਰਦੇ ਹਾਂ,
ਹੂੰ।
ਉਹਨੂੰ ਸ਼ਾਂਤੀ ਜਾਂ ਅਰਦਾਸ ਮਿਲੇ ਜਾਂ ਨਾ ਮਿਲੇ, ਉਹ ਤਾਂ ਅਸੀਂ ਆਪਦੇ ਵਾਸਤੇ ਹੀ ਕਰਦੇ ਹਾਂ ਵੀ ਇਹਨੂੰ ਮਹਾਰਾਜ ਆਪਦੇ ਚਰਨਾਂ 'ਚ ਲਾਈ, ਇਹਨੂੰ ਕਿਤੇ ਆਪਦੇ ਚਰਨਾਂ 'ਚ ਰੱਖੀ।
ਅਸਲ ਦੇ ਵਿੱਚ ਹੁੰਦਾ ਨਹੀਂ, ਸ਼ਾਂਤੀ ਨਹੀਂ ਮਿਲਦੀ। ਹੂੰ ਹੂੰ ਹੂੰ
ਹੁਣ ਜਦੋਂ ਉਹਦੀ ਆਰਜਾ ਖਤਮ ਆ ਫਿਰ ਤਾਂ ਆਪਦੇ ਚਰਨਾਂ 'ਚ ਰੱਖੂ, ਨਹੀਂ ਜਦ ਤੱਕ ਆਰਜਾ ਖਤਮ ਨਹੀਂ ਫਿਰ ਉਹਨੂੰ ਜਾਮਾ ਕਿੱਥੋਂ ਮਿਲੂ?
ਹੂੰ ਹੂੰ।
ਮੈਂ ਬਾਹਰ ਹੀ ਭਟਕਦੇ ਫਿਰਨਾ।
ਇੱਥੇ ਹੀ ਭਟਕਦੇ ਰਹਿੰਦੇ ਉਹ।
ਹਾਂ
ਅਜਿਹਾ ਹੁੰਦਾ ਹੈ ਕਿ ਜਿਵੇਂ ਕੋਈ ਐਕਸੀਡੈਂਟ ਦੇ ਕਾਰਨ ਜਾਂ ਫਿਰ ਬਿਨਾਂ ਸਮੇਂ ਤੋਂ ਪਹਿਲਾਂ ਮਰ ਗਿਆ ਵਿਅਕਤੀ, ਤੇ ਜਦੋਂ ਜਦੋਂ ਤੁਸੀਂ ਸੰਸਕਾਰ ਕਰਦੇ ਹੋ, ਇੱਥੇ ਲਿਆਉਂਦੇ ਆ, ਵੀ ਇਦਾਂ ਹੁੰਦਾ ਹੈ ਕਿ ਵੀ ਉਹ ਜਦੋਂ ਉਹਨਾਂ ਦੀ ਚਿਤਾ ਨੂੰ ਵੀ ਅੱਗ ਦਿੱਤੀ ਜਾਂਦੀ ਹੈ, ਉਹਨਾਂ ਦੀ ਆਤਮਾ ਉੱਥੇ ਘੁੰਮਦੀ ਰਹਿੰਦੀ ਹੈ, ਇਦਾਂ ਹੁੰਦਾ?
ਹਾਂ, ਉਹ ਇਸੇ ਹਾਂ ਨਹੀਂ, ਆਤਮਾ ਚਲੀ ਜਾਂਦੀ ਆ, ਉਹਦਾ ਹਿਸਾਬ ਕਿਤਾਬ ਹੋ ਜਾਂਦਾ।
ਹੂੰ ਹੂੰ ਹੂੰ
ਉਹ ਸਿਰਫ ਦੁਬਾਰੇ ਜਦ ਆਪਾਂ ਕਈ ਸਰਦਾਰ ਲੋਕ ਨਹੀਂ ਭੰਨਦੇ, ਆਪਾਂ ਲੋਕ ਘੜਾ ਭੰਨਦੇ ਸੀ।
ਹੂੰ।
ਉਹ ਘੜਾ ਭੰਨਣ ਦਾ ਮਕਸਦ ਇਹ ਆ ਵੀ ਰੂਹ ਨੂੰ ਉਸ ਵੇਲੇ ਆਪਣੀ ਆਤਮਾ ਨੂੰ ਉਹ ਪਰਮਾਤਮਾ ਦੁਬਾਰਾ ਭੇਜਦਾ ਵੀ ਜਾ ਕੇ ਦੇਖ ਵੀ ਤੇਰੇ ਹੱਕ 'ਚ ਕਿੰਨੇ ਬੋਲਦੇ ਆ, ਕਿੰਨੇ ਤੈਨੂੰ ਗਲਤ ਕਹਿੰਦੇ, ਕਿੰਨੇ ਸਹੀ ਕਹਿੰਦੇ ਆ।
ਹੂੰ। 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 ਵੀ ਜ਼ਿੰਦਗੀ ਭਰ ਦੀ ਕਮਾਈ ਕੀ ਕੀਤੀ ਹੈ ਤੂੰ।
ਇੱਥੇ ਵਕਾਲਤ ਹੋ ਜਾਂਦੀ ਆ। ਹਾਂ,
ਹੂੰ।
ਤੇ ਉਹ ਉਸ ਵੇਲੇ ਜਦੋਂ ਉਹ ਘੜਾ ਭੰਨਦੇ ਆ, ਉਸ ਵੇਲੇ ਉਹਨੂੰ ਪਤਾ ਲੱਗਦਾ ਵੀ ਹਾਂ ਮੈਂ ਮਰ ਗਿਆ।
ਹੂੰ।
ਨਹੀਂ ਪਹਿਲਾਂ ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਮਰ ਗਿਆ।
ਅੱਛਾ। ਹੂੰ।
ਫਿਰ ਉਹਨੂੰ ਪਤਾ ਲੱਗਦਾ ਵੀ ਮੈਂ ਮਰਿਆ।
ਹੂੰ।
ਤੇ ਆਤਮਾ ਤਾਂ ਉੱਥੋਂ ਘੜੇ ਭੰਨਣ ਤੋਂ ਬਾਅਦ ਚਲੀ ਜਾਂਦੀ ਆ।
ਹੂੰ।
ਹੁਣ ਇਹ ਆਪਣਾ ਮਿੱਟੀ ਦਾ ਸਰੀਰ ਆ, ਬੁੱਤ ਆ, ਇਹਨੂੰ ਇੱਥੇ ਆਪਾਂ ਚਿਖਾ ਲਾ ਲਾ ਕੇ ਅੱਗ ਲਾ ਦਿੰਦੇ ਆ, ਫਿਰ ਸੁਆਹ ਬਣ ਜਾਂਦੀ ਆ।
ਹੂੰ। ਹੂੰ।
ਆਪਾਂ ਚੱਕ ਕੇ ਹੱਡੀਆਂ ਉੱਥੇ ਨਹਿਰ 'ਚ ਪਾ ਦਈਏ, ਚਾਹੇ ਜਿੱਥੇ ਮਰਜ਼ੀ ਪਾ ਦਈਏ, ਰਾਖ ਜਿੱਥੇ ਮਰਜ਼ੀ ਰੋੜ ਦਈਏ।
ਹੂੰ। ਹੂੰ।
ਹੈਂ, ਇਹ ਆਪਾਂ ਆਪਦੇ ਮਨ ਦੀ ਸ਼ਾਂਤੀ ਲਈ ਆ।
ਮਤਲਬ ਅਸਲ ਦੇ ਵਿੱਚ ਆਤਮਾ ਹੁੰਦੀ ਹੈ, ਘੁੰਮਦੀ ਰਹਿੰਦੀ ਹੈ ਇੱਧਰ ਪਾਸੇ।
ਘੁੰਮਦੀ ਆ। ਜੇ ਤਾਂ ਮੇਰੀ ਹੁਣ ਆਰਜਾ ਪੂਰੀ ਹੋ ਗਈ, ਮੈਂ ਮਰ ਗਿਆ, ਮੇਰੀ ਆਰਜਾ ਖਤਮ ਆ, ਮੈਨੂੰ ਗਾਂਹ ਜਾਮਾ ਮਿਲ ਜਾਣਾ,
ਹੂੰ। ਹੂੰ। ਹੂੰ।
ਚਾਹੇ ਕਾਸੇ ਦਾ ਮਿਲੇ, ਡੰਗਰ ਦਾ, ਪਸ਼ੂ ਦਾ, ਜਾਨਵਰ ਦਾ, ਕੋਈ ਵੀ ਮਿਲ ਜੇ, ਮੈਨੂੰ ਜਾਮਾ ਮਿਲ ਜਾਣਾ।
ਹੂੰ। ਹੂੰ।
ਮੈਂ ਤਾਂ ਆਪਦੇ ਜਾਮੇ ਚਲੇ ਗਿਆ।
ਹੂੰ।
ਜੇ ਮੈਨੂੰ ਜਾਮਾ ਨਹੀਂ ਮਿਲੂ, ਮੇਰੀ ਆਰਜਾ ਰਹਿੰਦੀ ਆ, ਉਮਰ ਜਿਹਨੂੰ ਕਹਿੰਦੇ ਆ, ਤੇ ਮੇਰੀ ਉਮਰ ਬਕਾਇਆ ਪਈ, ਓਨੇ ਦਿਨ ਮੈਨੂੰ ਇੱਥੇ ਚੱਕਰ ਲਾਉਣੇ ਪੈਣੇ।
ਕਈ ਵਾਰੀ ਸਰੀਰਕ ਸਰੀਰ ਕਿਸੇ ਦੇ ਸਰੀਰ ਦੇ ਵਿੱਚ ਕੋਈ ਹਵਾ ਜਾਂ ਆਤਮਾ ਆ ਜਾਂਦੀ ਹੈ, ਉਹ ਕਹਿੰਦੇ ਵੀ ਮੈਂ ਇਹਦੇ 'ਚ ਭੂਤ ਆ ਗਿਆ, ਇਹਦੇ 'ਚ ਭੂਤ ਆ ਗਿਆ, ਉਹ ਕੀ ਹੁੰਦਾ ਫਿਰ?
ਉਹ ਇਸੇ ਤਰ੍ਹਾਂ ਹੀ ਉਹਨੇ ਆਪਦਾ ਟਾਈਮ ਪਾਸ ਕਰਨ ਦੀ ਬਜਾਏ,
ਹੂੰ। ਹੂੰ।
ਹੁਣ ਤੂੰ ਆ, ਉਹਨੇ ਦੇਖਿਆ ਮੈਨੂੰ ਕੋਈ ਜਗ੍ਹਾ ਨਹੀਂ ਲੱਭਦੀ ਬੈਠਣ ਵਾਸਤੇ, ਰਹਿਣ ਵਾਸਤੇ, ਉਹਨੇ ਮੈਨੂੰ ਦੇਖਿਆ ਸੋਹਣਾ ਨਾ ਤੇਰੇ 'ਚ ਵੜ ਜਾਣਾ, ਤੇਰੇ ਜਿਹਦੇ ਉਹਨੇ ਖਾਣਾ ਪੀਣਾ ਉਹ ਖਾਈ ਜਾਣਾ, ਆਪਦੀਆਂ ਢੋਲੇ ਦੀਆਂ ਲਾਉਣੀਆਂ।
ਹੂੰ। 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 ਹੂੰ।
ਜਦੋਂ ਉਹਦੀ ਆਰਜਾ ਖਤਮ ਹੋਣੀ ਆ, ਤੂੰ ਵੀ ਠੀਕ ਹੋ ਜਾਣਾ।
ਹੂੰ।
ਪਹਿਲਾਂ ਤਾਂਤਰਿਕ ਮੰਤਰਿਕ ਜਿਹੜੇ ਹੁੰਦੇ ਸੀ, ਉਹ ਆਪਾਂ ਲੈ ਜਾਂਦੇ ਉਹਨਾਂ ਕੋਲੇ ਬੰਦੇ ਨੂੰ, ਉਹ ਉਸ ਚੀਜ਼ ਨੂੰ ਕੱਢ ਕੇ ਜਦੋਂ ਆਪ ਕੀ ਲੈਂਦੇ ਸੀ ਜਾਂ ਉਹਨੂੰ ਕੱਢ ਦਿੰਦੇ ਸੀ ਵੀ ਤੂੰ ਜੋ ਲੈਣਾ ਲੈ, ਤੂੰ ਪਾਸੇ ਜਾ।
ਹੂੰ। ਹੂੰ।